ਵੱਡੀ ਖਬਰ amritsar ਤੋਂ ਆ ਰਹੀ ਹੈ, ਜਿੱਥੇ ਅੱਜ ਇੱਕ ਵਾਰ ਫਿਰ ਤੋਂ Black Out ਹੋਣ ਜਾ ਰਿਹਾ ਹੈ। ਜੀ ਹਾਂ, ਜੋ ਆਪਰੇਸ਼ਨ ਸ਼ੀਲਡ ਹੈ ਉਸ ਦੇ ਤਹਿਤ ਮੌਕ ਡਰਿਲ ਜਿਹੜੀ ਹੈ ਉਹ ਸ਼ਾਮ ਨੂੰ ਛੇ ਵਜੇ ਤੋਂ ਸੱਤ ਵਜੇ ਤੱਕ ਹੋਵੇਗੀ ਔਰ ਉਸ ਤੋਂ ਬਾਅਦ amritsar ਦੇ ਵਿੱਚ ਅੱਠ ਤੋਂ ਸਾਢੇ ਅੱਠ ਤੱਕ ਜਿਹੜਾ ਹੈ ਉਹ Black Out ਕਰ ਦਿੱਤਾ ਜਾਵੇਗਾ। ਸੋ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਦੇ ਕਹਿਣ ਦੇ ਮੁਤਾਬਕ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਇੱਕ ਪ੍ਰੋਸੀਜਰ ਹੈ ਔਰ ਇਸੇ ਤਰ੍ਹਾਂ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਅਜਿਹੇ ਸਰਹੱਦੀ ਇਲਾਕੇ ਨੇ ਜਿੱਥੇ ਇਹ Black Out ਹੋਵੇਗਾ ਔਰ ਖਤਰੇ ਦੀ ਘੰਟੀ ਜਿਹੜੀ ਹੈ ਉਹ ਵੱਜੇਗੀ, ਉਸ ਤੋਂ ਬਾਅਦ ਮੌਕ ਡਰਿਲ ਹੋਵੇਗਾ ਔਰ Black Out ਕੀਤਾ ਜਾਵੇਗਾ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ amritsar ਦੇ ਜੋ ਰਣਜੀਤ ਐਵਨਿਊ ਦੁਸ਼ਹਿਰਾ ਗਰਾਊਂਡ ਹੈ ਉੱਥੇ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਮੌਕ ਡਰਿਲ ਹੋਵੇਗੀ ਔਰ ਉਸ ਤੋਂ ਬਾਅਦ ਅੱਠ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ amritsar ਸ਼ਹਿਰ ਦੇ ਵਿੱਚ Black Out ਵੀ ਕੀਤਾ ਜਾਵੇਗਾ। ਸੋ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਵੀ ਇਸ ਚੀਜ਼ ਨੂੰ ਲੈ ਕੇ ਪੈਨਿਕ ਜਿਹੜੇ ਹੋ ਜਾਂਦੇ ਨੇ, ਪਰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਜੋ ਸਿਵਲ ਡਿਫੈਂਸ ਮੌਕ ਡਰਿਲ ਹੈ ਜੋ ਕਿ ਆਪਰੇਸ਼ਨ ਸ਼ੀਲਡ ਦੇ ਨਾਂ ਦੇ ਤਹਿਤ ਕੀਤੀ ਜਾਵੇਗੀ। ਫਿਲਹਾਲ ਦੱਸ ਦਿੰਦੇ ਹਾਂ ਕਿ ਬੀਤੇ ਪਿਛਲੇ ਮਹੀਨੇ ਦੇ ਵਿੱਚ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੋ ਅਜਿਹੀਆਂ ਕੰਡੀਸ਼ਨਸ ਜਿਹੜੀਆਂ ਸੀ, ਅਜਿਹੀ ਸਿਚੁਏਸ਼ਨ ਜਿਹੜੀਆਂ ਸੀ ਉਹ ਸਾਹਮਣੇ ਆਈਆਂ ਸੀ। ਉਸ ਤੋਂ ਬਾਅਦ ਮੌਕ ਡਰਿਲ ਕੀਤੀ ਗਈ ਔਰ ਨਾਲ ਦੇ ਨਾਲ Black Out ਕੀਤਾ ਗਿਆ, ਕਿਉਂਕਿ ਗੁਆਂਢੀ ਮੁਲਕ ਪਾਕਿਸਤਾਨ ਵੱਲੋਂ ਜਿਹੜੇ ਉਹ ਨਾਪਾਕ ਹਰਕਤਾਂ ਜਿਹੜੇ ਕੀਤੀਆਂ ਜਾ ਰਹੀਆਂ ਸੀ। ਹਾਲਾਂਕਿ ਸਾਡੇ ਭਾਰਤ ਦੇਸ਼ ਵੱਲੋਂ ਉਹਨਾਂ ਦੀ ਹਰ ਇੱਕ ਨਾਪਾਕ ਹਰਕਤ ਨੂੰ ਨਾਕਾਮ ਕਰ ਦਿੱਤਾ ਗਿਆ ਔਰ ਅੱਜ ਇੱਕ ਵਾਰੀ ਫਿਰ ਤੋਂ ਬਹੁਤ ਸਾਰੇ ਅਜਿਹੇ ਸਰਹੱਦੀ ਇਲਾਕੇ ਨੇ ਜਿੱਥੇ Black Out ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਮੌਕ ਡਰਿਲ ਹੋਵੇਗੀ ਔਰ ਉਸ ਤੋਂ ਬਾਅਦ ਜਿਹੜੀ Black Out ਹੈ, ਯਾਨੀ ਕਿ ਸਾਰੇ ਸ਼ਹਿਰ ਦੀ ਲਾਈਟਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਜਾਣਗੀਆਂ ਔਰ ਲੋਕਾਂ ਨੂੰ ਵੀ ਇਹੀ ਹਦਾਇਤ ਕੀਤੀ ਗਈ ਹੈ ਕਿ ਉਹ ਇੱਕ ਸੇਫ ਕਮਰੇ ਦੇ ਵਿੱਚ ਜਾ ਕੇ ਬੈਠ ਜਾਣ ਆਪਣੇ ਪਰਿਵਾਰ ਦੇ ਨਾਲ, ਜਿਸ ਕਮਰੇ ਦੇ ਵਿੱਚ ਜ਼ਿਆਦਾ ਖਿੜਕੀਆਂ ਨਾ ਹੋਣ ਔਰ ਇਸ ਮੌਕ ਡਰਿਲ ਅਤੇ Black Out ਤੋਂ ਸ਼ਹਿਰ ਵਾਸੀਆਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਫਿਲਹਾਲ ਤਮਾਮ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਅਕਸ਼ੇ ਜੋ ਹੈ ਉਹ ਜੁੜ ਚੁੱਕੇ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਹਾਂ ਕਿ ਆਖਿਰਕਾਰ ਅੱਜ ਜੋ ਹੈ amritsar ਸ਼ਹਿਰ ਦੇ ਵਿੱਚ Black Out ਹੋਣ ਜਾ ਰਿਹਾ ਹੈ। ਮੌਕ ਡਰਿਲ ਹੋਵੇਗੀ ਪਹਿਲਾਂ, ਉਸ ਤੋਂ ਬਾਅਦ Black Out ਹੋਵੇਗਾ ਔਰ ਕੀ ਕੁਝ ਹਦਾਇਤਾਂ ਜਿਹੜੀਆਂ ਨੇ ਉਹ ਵਧੀਕ ਡਿਪਟੀ ਕਮਿਸ਼ਨਰ ਵੱਲੋਂ ਦਿੱਤੀਆਂ ਗਈਆਂ ਨੇ, ਲੋਕਾਂ ਨੂੰ ਨਾ ਘਬਰਾਉਣ ਦੀ ਜਿਹੜੀ ਹੈ ਗੱਲ ਵੀ ਆਖੀ ਗਈ ਹੈ। ਫਿਲਹਾਲ ਅਕਸ਼ੇ, ਜਿਸ ਤਰ੍ਹਾਂ ਦੇ ਨਾਲ ਅੱਜ amritsar ਸ਼ਹਿਰ ਦੇ ਵਿੱਚ ਵੀ ਮੌਕ ਡਰਿਲ ਹੋਵੇਗੀ ਛੇ ਤੋਂ ਸੱਤ ਵਜੇ ਤੱਕ ਔਰ ਉਸ ਤੋਂ ਬਾਅਦ Black Out ਕਰ ਦਿੱਤਾ ਜਾਵੇਗਾ, ਇੱਕ ਵਾਰੀ ਫਿਰ ਤੋਂ ਪੂਰਾ amritsar ਸ਼ਹਿਰ ਜਿਹੜਾ ਹੈ ਉਹ ਪੂਰੀ ਲਾਈਟਾਂ ਜਿਹੜੀਆਂ ਨੇ ਬੰਦ ਹੋ ਜਾਣਗੀਆਂ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਤੁਹਾਨੂੰ ਜੇਕਰ ਅਸੀਂ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਜ਼ਰੂਰ ਆਪਰੇਸ਼ਨ ਸਿੰਦੂਰ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਜਦੋਂ ਸੀਜ਼ਫਾਇਰ ਹੁੰਦਾ ਤਾਂ ਪਾਕਿਸਤਾਨ ਵੱਲੋਂ ਵੀ ਜਿਹੜੀ ਉਲੰਘਣਾ ਕੀਤੀ ਜਾਂਦੀ ਆ ਸੀਜ਼ਫਾਇਰ ਦੀ, ਤਾਂ ਉਸ ਤੋਂ ਬਾਅਦ ਜੋ ਹੁਣ ਆਪਰੇਸ਼ਨ ਸ਼ੀਲਡ ਦੇ ਤਹਿਤ ਇੱਕ ਵਾਰ ਫੇਰ ਤੋਂ ਜਿਹੜਾ ਪੂਰੇ ਭਾਰਤ ਦੇ ਵਿੱਚ ਮੌਕ ਡਰਿਲ ਹੋਈ ਹੈ, ਜਿੱਥੇ ਕਿ ਹੁਣ ਪੰਜਾਬ ਦੀ ਗੱਲ ਕਰੀਏ, ਗੁਰੂ ਨਗਰੀ ਦੀ ਗੱਲ ਕਰੀਏ, ਤਾਂ ਅੱਜ ਸ਼ਾਮੀ ਛੇ ਤੋਂ ਸੱਤ ਵਜੇ ਜਿਹੜੀ ਆ ਪੂਰੇ ਗੁਰੂ ਨਗਰੀ ਦੇ ਵਿੱਚ ਸਾਇਰਨ ਵੱਜਣਗੇ।
ਜੀ
ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਸ਼ਹਿਰ ਵਾਸੀਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ, ਐਮਰਜੈਂਸੀ ਜਿਹੜੀਆਂ ਸੇਵਾਵਾਂ ਹੈਗੀਆਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰਸਤਾ ਦੇਣਾ, ਅਗਰ ਜੰਗ ਵਰਗੇ ਮਾਹੌਲ ਬਣਦਾ, ਹਾਲਾਤ ਹੁੰਦੇ ਨੇ, ਤਾਂ ਉਸ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਆਪਣਾ ਬਚਾਅ ਕਰਨਾ, ਤਾਂ ਇਹ ਸਾਰੀ ਜਿਹੜੀਆਂ ਚੀਜ਼ਾਂ ਸਿਖਲਾਈਆਂ ਜਾਣਗੀਆਂ ਸ਼ਹਿਰ ਵਾਸੀਆਂ ਨੂੰ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੱਠ ਤੋਂ ਸਾਢੇ ਅੱਠ ਵਜੇ ਦੇ ਕਰੀਬ ਅੱਧੇ ਘੰਟੇ ਦਾ ਸਮਾਂ ਜਿਹੜਾ ਹੈਗਾ, ਤੀਹ ਮਿੰਟ ਦਾ ਸਮਾਂ, ਇਸ ਸਮੇਂ ਦੇ ਵਿੱਚ ਗੁਰੂ ਨਗਰੀ ਦੇ ਵਿੱਚ Black Out ਹੋਏਗਾ।
ਜੀ
ਤਾਂ ਇਹ Black Out ਜਿਹੜਾ ਇਹ ਜਾਣਕਾਰੀ ਦੇ ਦਈਏ, ਜਿਹੜੀਆਂ ਸਟਰੀਟ ਲਾਈਟਾਂ ਹੈਗੀਆਂ ਜਾਂ ਸਿਵਲ ਏਰੀਆ ਹੈਗਾ ਉਹਦੇ ਵਿੱਚ ਬੱਤੀ ਬੰਦ ਕੀਤੀ ਜਾਏਗੀ।
ਹੂੰ ਹੂੰ
ਜੇਕਰ ਅਸੀਂ ਵਾਲ ਸਿਟੀ ਦੀ ਗੱਲ ਕਰੀਏ ਜਾਂ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਜਾਂ ਹਵਾਈ ਅੱਡੇ ਦੀ ਗੱਲ ਕਰੀਏ, ਤਾਂ ਉਸ ਨੂੰ ਛੋਟ ਦੇ ਦਿੱਤੀ ਗਈ ਹੈ।
ਜੀ
ਤਾਂ ਉੱਥੇ ਜ਼ਰੂਰ ਇਹ ਵੀ ਆਖਿਆ ਗਿਆ ਕਿ ਆਪਣੀ ਰਿਸਪੌਂਸਿਬਿਲਟੀ ਸਮਝ ਕੇ ਜਿਹੜਾ ਪ੍ਰਸ਼ਾਸਨ ਦਾ ਸਹਿਯੋਗ ਕੀਤਾ ਜਾਵੇ।
ਹੂੰ
ਤਾਂ ਸ਼ਹਿਰ ਵਾਸੀਆਂ ਤੇ ਵੀ ਡਿਪੈਂਡ ਹੈਗਾ ਤੁਹਾਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਸਹਿਯੋਗ ਕਰਨਾ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਕਿ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਇਸ ਦੇ ਉੱਤੇ ਜਿਹੜੀਆਂ ਅਫਵਾਹਾਂ ਬੜੀਆਂ ਫੈਲਾਈਆਂ ਜਾਂਦੀਆਂ ਨੇ, ਤਾਂ ਉਸ ਅਫਵਾਹਾਂ ਤੋਂ ਬਚਣ ਦੀ ਜਿਹੜੀ ਆ ਅਪੀਲ ਵੀ ਕੀਤੀ ਗਈ ਆ ਖਾਸ ਤੌਰ ਦੇ ਉੱਤੇ ਪ੍ਰਸ਼ਾਸਨ ਵੱਲੋਂ।
ਜੀ
ਤੇ ਇਸ ਦੇ ਨਾਲ ਨਾਲ ਦੱਸ ਦਈਏ ਕਿ ਜਿਹੜੇ ਲੋਕ ਜੋ ਇਸ Black Out ਦੇ ਵਿੱਚ ਜਾਂ ਫਿਰ ਜਦੋਂ ਇਹ ਜੋ ਪ੍ਰਸ਼ਾਸਨ ਵੱਲੋਂ ਸਿੱਖ ਸਿੱਖ ਦਿੱਤੀ ਜਾਣੀ ਆ ਪੂਰੇ ਸ਼ਹਿਰ ਵਾਸੀਆਂ ਨੂੰ ਜੋ ਮੌਕ ਡਰਿਲ ਕਰਕੇ, ਤਾਂ ਇਸ ਦੇ ਵਿੱਚ ਲੋਕ ਜਿਹੜੇ ਆ, ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਜਿਹੜਾ ਹੈਗਾ ਪ੍ਰਸ਼ਾਸਨ ਵਾਸਤੇ।
ਜੀ
ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਲੋਕ ਨੇ ਅਫਵਾਹਾਂ ਤੋਂ ਬਚ ਕੇ ਰਹਿਣ ਤੇ ਪ੍ਰਸ਼ਾਸਨ ਦਾ ਜਿਹੜਾ ਇਸ ਤੌਰ ਦੇ ਉੱਤੇ ਜਿਹੜਾ ਸਾਥ ਦੇਣ। ਜੀ
ਜੀ ਜਿਸ ਤਰ੍ਹਾਂ ਦੇ ਨਾਲ amritsar ਸ਼ਹਿਰ ਦੀ ਆਪਾਂ ਜੇਕਰ ਗੱਲ ਕਰਦੇ ਹਾਂ ਕਿ ਬਾਰਡਰ ਏਰੀਆ ਜਿਹੜਾ ਲੱਗਦਾ ਹੈ ਔਰ ਇੱਥੇ ਜਿਸ ਤਰ੍ਹਾਂ ਆਪਰੇਸ਼ਨ ਸ਼ੀਲਡ ਦੇ ਤਹਿਤ ਇਹ ਇੱਕ ਦੁਬਾਰਾ ਤੋਂ ਮੌਕ ਡਰਿਲ ਔਰ ਨਾਲ ਦੀ ਨਾਲ Black Out ਕੀਤਾ ਜਾ ਰਿਹਾ ਹੈ, ਕੀ ਕੁਝ, ਕਿਉਂਕਿ ਲੋਕਾਂ ਨੂੰ ਕਾਫੀ ਵਧੀਕ ਡਿਪਟੀ ਕਮਿਸ਼ਨਰ ਵੱਲੋਂ ਵੀ ਕੱਲ ਕਿਹਾ ਗਿਆ ਸੀਗਾ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਅਫਵਾਹਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਵਿੱਚ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੀ ਕੁਝ ਜਾਣਕਾਰੀ ਜਿਹੜੀ ਹੈ ਉਹ ਵਧੀਕ ਡਿਪਟੀ ਕਮਿਸ਼ਨਰ ਵੱਲੋਂ ਦਿੱਤੀ ਗਈ?
ਜੀ ਬਿਲਕੁਲ, ਤੁਹਾਨੂੰ ਡਿਪਟੀ ਕਮਿਸ਼ਨਰ ਵੱਲੋਂ ਜਿਹੜੀ ਹੈ, ਵਧੀਕ ਡਿਪਟੀ ਕਮਿਸ਼ਨਰ ਵੱਲੋਂ ਜਿਹੜੀ ਖਾਸ ਤੌਰ ਦੇ ਉੱਤੇ ਜਿਹੜੀ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਹੈ ਲੋਕ, ਆਪਾਂ ਗੱਲ ਕਰ ਲਈਏ Black Out ਦੀ ਗੱਲ ਕਰ ਲਈਏ, ਤਾਂ ਜ਼ਰੂਰ Black Out ਦੌਰਾਨ ਜਿਹੜੇ ਲੋਕ ਹੈਗੇ ਨੇ ਉਹ ਆਪਣੇ ਘਰਾਂ ਦੇ ਵਿੱਚ ਰਹਿਣ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਈਟ ਜਿਹੜੀ ਆ ਔਨ ਕਰਨ ਦੀ ਲੋੜ ਨਹੀਂ ਹੈਗੀ।
ਜੀ
ਤਾਂ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਵੀ ਆਖੀ ਹੈ ਕਿ ਜਿਹੜੀਆਂ ਅਫਵਾਹਾਂ ਨੇ ਉਸ ਤੋਂ ਖਾਸ ਤੌਰ ਤੇ ਬਚਣ ਦੀ ਲੋੜ ਹੈ, ਕਿਉਂਕਿ ਜਿਹੜੇ ਲੋਕ ਨਜਾਇਜ਼ ਤੌਰ ਦੇ ਉੱਤੇ ਅਫਵਾਹਾਂ ਫੈਲਾਉਂਦੇ ਨੇ ਤਾਂ ਉਹਨਾਂ ਦੇ ਉੱਤੇ ਵੀ ਪ੍ਰਸ਼ਾਸਨ ਵੱਡੀ ਕਾਰਵਾਈ ਕਰਦਾ ਦਿਖਾਈ ਦੇ ਰਿਹਾ ਤੁਹਾਨੂੰ। ਅਗਰ ਕਿਸੇ ਨੇ ਵੀ ਕੋਈ ਗਲਤ ਅਫਵਾਹ ਫੈਲਾਈ, ਡਰ ਦਾ ਮਾਹੌਲ ਪੈਦਾ ਕੀਤਾ, ਤਾਂ ਉਸ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਜੀ
ਤਾਂ ਉਸ ਦੇ ਨਾਲ ਜੋ ਵਧੀਕ ਡਿਪਟੀ ਕਮਿਸ਼ਨਰ ਹੈਗੇ ਨੇ ਉਹਨਾਂ ਵੱਲੋਂ ਇੱਕ ਅਪੀਲ ਵੀ ਕੀਤੀ ਗਈ ਹੈ ਜਿਹੜਾ ਇਸ ਮਾਹੌਲ ਦੇ ਵਿੱਚ ਅਗਰ ਲਾਈਟ ਗਈ ਆ, ਅਗਰ ਪੂਰੇ ਸ਼ਹਿਰ ਦੀ ਲਾਈਟ ਬੰਦ ਆ, Black Out ਹੋਇਆ, ਤਾਂ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਆਪਣੇ ਘਰ ਦੇ ਵਿੱਚ ਰਹਿਣਾ, ਅਗਰ ਆਪਣੇ ਆਂਢ ਗੁਆਂਢ ਆ ਉਹਨਾਂ ਨੂੰ ਵੀ ਜਿਹੜਾ ਸੂਚਿਤ ਕਰਨਾ ਹੈ ਕਿ ਇਹ ਪ੍ਰਸ਼ਾਸਨ ਦਾ ਸਾਥ ਦੇਵੋ, ਲਾਈਟਾਂ ਬੰਦ ਰੱਖੋ, ਅਗਰ ਇਨਵਰਟਰ ਲੱਗਾ ਹੋਇਆ ਇਨਵਰਟਰ ਦੀਆਂ ਲਾਈਟਾਂ ਆਫ ਰੱਖੋ, ਅਗਰ ਸੀਸੀਟੀਵੀ ਕੈਮਰਾਜ਼ ਹੈਗੇ ਨੇ ਤਾਂ ਉਹ ਕੈਮਰੇ ਦੀ ਜਿਹੜੀ ਲਾਈਟ ਹੈਗੀ ਆ ਉਹ ਵੀ ਬੰਦ ਰੱਖੋ। ਹਾਲਾਂਕਿ ਜੇਕਰ ਫੋਨ ਵੀ ਹੈਗਾ, ਫੋਨ ਦੀ ਲਾਈਟ ਔਨ ਹੁੰਦੀ ਆ ਤਾਂ ਇਸ ਨੂੰ ਵੀ ਜਿਹੜਾ ਬੰਦ ਰੱਖਣ ਦੀ ਲੋੜ ਹੈਗੀ ਆ। ਤਾਂ ਪੂਰੇ ਮੈਂਬਰ ਘਰ ਦੇ ਜਿਹੜੇ ਹੋਣਗੇ ਉਹ ਇੱਕ ਕਮਰੇ ਦੇ ਵਿੱਚ ਸੈਂਟਰ ਪੁਆਇੰਟ ਦੇ ਵਿੱਚ ਆ ਕੇ ਖੜ ਜਾਣ, ਕਿਉਂਕਿ ਅਗਰ ਬਾਰੀਆਂ ਵਾਲੇ ਕਮਰੇ ਨੂੰ ਜ਼ਿਆਦਾ ਤੋਂ ਜ਼ਿਆਦਾ ਅਵੋਇਡ ਕਰਨ ਦੀ ਗੱਲ ਕੀਤੀ ਗਈ ਹੈ ਤੇ ਨਾਲ ਉਹਨਾਂ ਨੇ ਇਹ ਵੀ ਆਖਿਆ ਕਿ ਜੇਕਰ ਤੁਸੀਂ ਆਪਣੇ ਘਰਾਂ ਦੇ ਉੱਪਰਲੇ ਕਮਰਿਆਂ ਦੇ ਵਿੱਚ ਹੈਗੇ ਹੋ ਤਾਂ ਸਾਰੇ ਨੀਚਲੇ ਜਿਹੜਾ ਗਰਾਊਂਡ ਫਲੋਰ ਹੈਗਾ ਉਸ ਦੇ ਵਿੱਚ ਆ ਕੇ ਇਕੱਠੇ ਹੋ ਕੇ ਬੈਠ ਜਾਓ।
ਜੀ ਜੀ
ਤਾਂ ਅਗਰ ਕੋਈ ਡਰਾਈਵ ਕਰ ਰਿਹਾ ਤੁਹਾਨੂੰ, ਅਗਰ ਇਸ ਸਮੇਂ ਦੌਰਾਨ ਕੋਈ ਡਰਾਈਵ ਕਰ ਰਿਹਾ, ਕਾਰ ਚਲਾ ਰਿਹਾ, ਤਾਂ ਉਸ ਨੂੰ ਵੀ ਜਿਹੜੀ ਆ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਦੋਂ ਅੱਠ ਵਜੇ Black Out ਹੁੰਦਾ ਤਾਂ ਆਪਣੀਆਂ ਗੱਡੀਆਂ ਸਾਈਡ ਤੇ ਲਗਾ ਕੇ ਪਾਰਕ ਸਾਈਡ ਤੇ ਕਰਕੇ ਉਹਦੀਆਂ ਲਾਈਟਾਂ ਆਫ ਕਰ ਦਿੱਤੀਆਂ ਜਾਣ, ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਈਟ ਦੀ ਜਿਹੜੀ ਆ ਵਰਤੋਂ ਨਾ ਕੀਤੀ ਜਾਵੇ, ਤਾਂ ਤਾਂ ਜੋ ਨਾ ਤਾਂ ਕੋਈ ਹਾਦਸਾ ਹੋ ਸਕੇ ਤੇ ਉੱਪਰੋਂ ਜਿਹੜਾ Black Out ਦੀ ਜਿਹੜੀ ਟਾਈਮਿੰਗ ਹੈਗੀ ਆ ਉਸ ਦੇ ਵਿੱਚ ਪ੍ਰਸ਼ਾਸਨ ਦਾ ਜਿਹੜਾ ਸਹਿਯੋਗ ਹੋ ਸਕੇ।
ਜੀ ਜੀ
ਜੀ।
ਜੀ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ amritsar ਸ਼ਹਿਰ ਦੇ ਵਿੱਚ ਵੀ ਮੌਕ ਡਰਿਲ ਤੋਂ ਬਾਅਦ Black Out ਕੀਤਾ ਜਾਵੇਗਾ। ਜਿਸ ਤਰ੍ਹਾਂ ਦੇ ਨਾਲ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੋ ਸਿਚੁਏਸ਼ਨਸ ਜਿਹੜੀਆਂ ਸੀ ਦੋ ਦੇਸ਼ਾਂ ਦੇ ਵਿੱਚ ਬਣੀਆਂ ਸੀਗੀਆਂ, ਉਸ ਤੋਂ ਬਾਅਦ ਹਾਲਾਂਕਿ ਸੀਜ਼ ਫਾਇਰ ਜਿਹੜੀ ਸੀ ਉਹ ਕਹਿ ਸਕਦੇ ਆ ਕਿ ਕਰ ਦਿੱਤੀ ਗਈ ਸੀਗੀ। ਕਹਿਣ ਦਾ ਮਤਲਬ ਹੈ ਕਿ ਜੋ ਲਗਾਤਾਰ ਜੋ ਪਾਕਿਸਤਾਨ ਵੱਲੋਂ ਕੀਤੀ ਜਾ ਰਹੀ ਸੀਗੀ, ਉਸ ਤੋਂ ਬਾਅਦ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਅੱਜ ਜਿਹੜਾ ਹੈ ਉਹ ਆਪਰੇਸ਼ਨ ਸ਼ੀਲਡ ਦੇ ਤਹਿਤ ਇੱਕ ਵਾਰ ਫਿਰ ਤੋਂ ਮੌਕ ਡਰਿਲ ਜਿਹੜੀ ਹੈ ਜੋ amritsar ਸ਼ਹਿਰ ਹੈ ਉਸ ਦੇ ਵਿੱਚ ਕੀਤੀ ਜਾਵੇਗੀ ਛੇ ਤੋਂ ਸੱਤ, ਜੋ ਕਿ ਦੁਸ਼ਹਿਰਾ ਗਰਾਊਂਡ ਹੈ। ਉਸ ਤੋਂ ਬਾਅਦ ਮੌਕ ਡਰਿਲ ਤੋਂ ਬਾਅਦ ਜਿਹੜੀ ਹੈ ਅੱਠ ਤੋਂ ਸਾਢੇ ਅੱਠ ਦੇ ਵਿੱਚ ਜਿਹੜੀ ਹੈ ਉਹ Black Out ਕਰ ਦਿੱਤਾ ਜਾਵੇਗਾ, ਯਾਨੀ ਕਿ ਪੂਰੀ ਤਰ੍ਹਾਂ ਦੇ ਨਾਲ ਸ਼ਹਿਰ ਜਿਹੜਾ ਹੈ ਹਨੇਰੇ ਦੇ ਵਿੱਚ ਤਬਦੀਲ ਹੋ ਜਾਵੇਗਾ। ਔਰ ਇੱਥੋਂ ਤੱਕ ਇਹ ਵੀ ਕਿਹਾ ਗਿਆ ਹੈ ਕਿ ਜੋ ਲੋਕ ਰਾਹ ਦੇ ਵਿੱਚ ਜਾ ਰਹੇ ਨੇ, ਆਪਣੀ ਗੱਡੀਆਂ ਜਿਹੜੀਆਂ ਨੇ ਸਾਈਡ ਤੇ ਲਗਾ ਕੇ ਲਾਈਟਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਤਾਂ ਕਿ ਉਹ ਇੱਕ ਤਰ੍ਹਾਂ ਨਾਲ ਐਕਸੀਡੈਂਟ ਤੋਂ ਵੀ ਬਚਾਅ ਹੋਵੇਗਾ। ਨਾਲ ਦੇ ਨਾਲ ਜੋ ਆਪਰੇਸ਼ਨ ਸ਼ੀਲਡ ਦੇ ਤਹਿਤ ਜਿਹੜੀ ਕਾਰਵਾਈ ਜਿਹੜੀਆਂ ਕੀਤੀ ਜਾ ਰਹੀਆਂ ਨੇ ਪ੍ਰਸ਼ਾਸਨ ਵੱਲੋਂ, ਉਹਨਾਂ ਦੀ ਚੀਜ਼ ਜਿਹੜੀ ਹੈ ਉਹ ਵੀ ਇੱਕ ਤਰ੍ਹਾਂ ਨਾਲ ਅਸੀਂ ਮੰਨ ਸਕਾਂਗੇ। ਔਰ ਨਾਲ ਦੇ ਨਾਲ ਲੋਕਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਘਬਰਾਉਣ ਦੀ ਲੋੜ ਨਹੀਂ ਹੈ। ਜਦੋਂ ਇਹ Black Out ਹੋਵੇਗਾ ਅੱਠ ਤੋਂ ਸਾਢੇ ਅੱਠ ਦੇ ਵਿੱਚ, ਤਾਂ ਉਸ ਵੇਲੇ ਇੱਕ ਕਮਰੇ ਦੇ ਵਿੱਚ ਨੀਚਲੇ ਜੋ ਗਰਾਊਂਡ ਫਲੋਰ ਹੈ ਉਸ ਕਮਰੇ ਦੇ ਵਿੱਚ ਤੁਸੀਂ ਪੂਰੇ ਪਰਿਵਾਰ ਸਮੇਤ ਬੈਠੋ ਔਰ ਉਸ ਤੋਂ ਬਾਅਦ ਜੋ ਪ੍ਰਸ਼ਾਸਨ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਉਸ ਨੂੰ ਮੰਨਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਇਹ ਤੁਹਾਡੇ ਹੀ ਸੁਰੱਖਿਆ ਦੇ ਲਈ ਕੀਤਾ ਜਾ ਰਿਹਾ ਹੈ ਔਰ ਤੁਹਾਨੂੰ ਹੀ ਇਹ ਪੂਰੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਇਦਾਂ ਦੀ ਸਿਚੁਏਸ਼ਨ ਹੁੰਦੀ ਹੈ ਤਾਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਉਸ ਵੇਲੇ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਕਰ ਸਕਦੇ ਹੋ। ਫਿਲਹਾਲ ਇੱਕ ਵਾਰ ਫੇਰ ਜਾਂਦੇ ਹੋਏ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ amritsar ਸ਼ਹਿਰ ਦੇ ਵਿੱਚ ਵੀ ਛੇ ਤੋਂ ਸੱਤ ਵਜੇ ਜਿਹੜਾ ਹੈ ਉਹ ਇੱਕ ਮੌਕ ਡਰਿਲ ਹੋਵੇਗੀ, ਜੋ ਕਿ ਰਣਜੀਤ ਐਵਨਿਊ amritsar ਦੇ ਵਿੱਚ ਹੋਵੇਗੀ ਔਰ ਉਸ ਤੋਂ ਬਾਅਦ ਅੱਠ ਤੋਂ ਸਾਢੇ ਅੱਠ ਯਾਨੀ ਕਿ ਅੱਧੇ ਘੰਟੇ ਦਾ Black Out ਹੋਵੇਗਾ, ਸਾਇਰਨ ਵੱਜੇਗਾ ਔਰ ਉਸ ਤੋਂ ਬਾਅਦ ਇਹ ਜਿਹੜੀ ਕਾਰਵਾਈਆਂ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਜਾਣਗੀਆਂ।